ਤੇ ਇੱਥੇ ਕਾਫੀ ਮਤਲਬ ਪੁਲਿਸ ਦੀ ਫੋਰਸ ਲਾਈ ਹੋਈ ਸੀ। ਤੇ ਪਹਿਲਾਂ ਇਹਨਾਂ ਨੇ ਕਿਹਾ ਕਿ ਆਪਣਾ I card ਦਿਖਾ ਦਿਓ। ਮੈਂ ਇਹਨਾਂ ਨੂੰ ਆਪਣਾ I card ਦੱਸਿਆ ਤੇ ਕਹਿ ਰਹੇ ਸੀ ਕੋਈ ਨਾ ਵੀ ਥੋੜਾ ਟਾਈਮ ਰੁਕ ਜਾਓ, ਵੀ ਥੋੜੇ ਟਾਈਮ ਤੱਕ ਦੱਸ ਦਿੰਦੇ ਤੁਹਾਨੂੰ। ਤੇ ਮਤਲਬ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਸੀ ਮੈਨੂੰ ਉੱਥੇ ਖੜੀ ਨੂੰ, ਮੈਂ ਕਾਫੀ ਵੇਟ ਕੀਤੀ। ਤੇ ਜਿਹੜੇ ਅੰਦਰ ਸੀ ਉਹ ਬਾਹਰ ਆ ਰਹੇ ਸੀ, ਪਰ ਜਿਹੜੇ ਬਾਹਰ ਸੀ ਉਹਨਾਂ ਨੂੰ ਇਹ ਅੰਦਰ ਨਹੀਂ ਸੀ ਜਾਣ ਦਿੰਦੇ। ਪਹਿਲਾਂ ਗੇਟ ਤੋਂ ਵੀ ਮੈਂ ਇਹਨਾਂ ਨੂੰ ਕਾਫੀ ਵਾਰੀ ਕਿਹਾ ਕਿ ਵੀ ਮੈਨੂੰ ਐਂਟਰੀ ਦੇ ਦਿਓ, ਵੀ ਮੈਂ I card ਵੀ ਦੱਸ ਰਹੀ ਹਾਂ। ਮੈਂ 20-25 ਵਾਰੀ ਇਹਨਾਂ ਨੂੰ ਆਪਣਾ I card ਦੱਸੀ, ਇਹਨਾਂ ਨੇ ਖੁਦ ਵੀ ਆਪ I card we check ਕੀਤਾ, ਇਹ ਐਂਟਰ ਨਹੀਂ ਸੀ ਮੈਨੂੰ ਹੋਣ ਦਿੰਦੇ। ਤੇ ਉਸ ਤੋਂ ਬਾਅਦ ਇੱਕ ਗੇਟ ਦੇ ਵਿੱਚ ਛੋਟਾ ਜਿਹਾ ਦਰਵਾਜ਼ਾ ਸੀ ਤੇ ਮੈਂ ਕਿਹਾ ਵੀ ਮੈਂ ਇਹਨੂੰ ਟੱਪ ਕੇ ਵੀ ਮੈਂ ਅੰਦਰ ਐਂਟਰ ਹੋ ਜਾਣਾ। ਤੇ ਉਦੋਂ ਲੇਡੀ ਸਟਾਫ ਮੇਰੀ ਬਾਂਹ ਫੜ ਕੇ ਲੱਗ ਗਈਆਂ ਖਿੱਚਣ, ਮੈਨੂੰ ਖਿੱਚਣ ਲੱਗ ਗਈਆਂ, ਧੱਕਾ ਮੁੱਕੀ ਲੱਗ ਪਈਆਂ ਕਰਨ।
ਤੁਹਾਨੂੰ ਗੁੱਸਾ ਵੀ ਆਇਆ ਸੀ ਕਿ ਵੀ ਬਾਂਹ ਛੱਡ ਦੇ, ਨਹੀਂ ਫਿਰ ਮੈਨੂੰ ਜੇ ਗੁੱਸਾ ਆ ਗਿਆ ਫਿਰ ਔਖਾ ਹੋ ਜੂ?
ਹਾਂਜੀ, ਇਹ ਸ਼ਬਦ ਵੀ ਨਿਕਲੇ ਸੀ ਉਦੋਂ ਗੁੱਸੇ ਦੇ ਵਿੱਚ, ਜਦੋਂ ਮੈਨੂੰ ਖਿੱਚ ਰਹੀਆਂ ਸੀ। ਮੇਰੇ ਪਹਿਲਾਂ ਉਹਨਾਂ ਨੇ ਵਾਲਾਂ ਨੂੰ ਵੀ ਹੱਥ ਪਾਇਆ ਸੀ ਤੇ ਹਾਂਜੀ, ਉਹਨਾਂ ਨੇ ਮੇਰੇ ਕੇਸ ਵੀ ਖਿੱਚੇ ਸੀ।
ਖਿੱਚੇ ਗਏ?
ਤੇ ਉਸ ਤੋਂ ਬਾਅਦ ਫਿਰ ਉਹ ਮੇਰੀਆਂ ਬਾਹਾਂ ਲੱਗ ਗਈਆਂ।